ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਆ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਡਾਕਟਰ ਰਿਸਪੌਂਸ। ਮੰਨ ਕੇ ਚੱਲ ਆਪਾਂ ਸੂਈਆਂ ਵਹਿੜਾਂ ਦੀ ਵੀਡੀਓ ਪਾਉਣੇ ਹੈਗੇ, ਉਹਨਾਂ ਨਾਲ ਹੀ ਆਪਣੀਆਂ ਮੰਨ ਕੇ ਗੱਬਣ ਵਹਿੜਾਂ ਹੀ ਵਿਕੀ ਜਾਂਦੀਆਂ ਨਾਲ ਹੀ।
ਮੈਨੂੰ ਲੱਗਦਾ ਮਾਲ ਯਾਰ ਪੂਰਾ ਨਹੀਂ ਹੁੰਦਾ ਹਨਾ?
ਹਾਂ ਡਾਕਟਰ, ਪੂਰਾ ਨਹੀਂ ਹੁੰਦਾ, ਨਾਲ ਦੀ ਨਾਲ ਹੀ ਵਿਕੀ ਜਾਂਦਾ, ਕਿਵੇਂ ਆਈ ਜਾਂਦਾ ਹੈਗਾ।
ਫੋਨ ਬੜੇ ਆਉਂਦੇ ਆ ਭਰਾਵਾਂ ਦੇ ਵੀ ਯਾਰ ਵੀਡੀਓ ਕਿੱਦੇ ਪਾਉਂਗੇ ਹਨਾ ਬਾਈ?
ਹਾਂ ਹਾਂ, ਅੱਜ ਵੀ ਡਾਕਟਰ ਮੰਨ ਕੇ ਚੱਲ ਵਹਿੜਾਂ ਹੋਰ ਵੀ ਹੈਗੀਆਂ, ਉਹ ਗੱਬਣਾਂ ਹੈਗੀਆਂ। ਵਹਿੜਾਂ ਡਾਕਟਰ ਸਾਰੀਆਂ ਹੀ ਵੱਡੀਆਂ ਵਹਿੜਾਂ ਹੈਗੀਆਂ ਅੱਜ ਵੀ।
ਕਈ ਵਾਰੀ ਤਾਂ ਮੰਨ ਕੇ ਚੱਲ ਫੋਨ ਲਾਉਨੇ ਵੀ ਆਜੋ ਵੀਡੀਓ ਪਾ ਦਈਏ, ਉਦੋਂ ਨੂੰ ਮਾਲ ਵਿਕ ਜਾਂਦਾ ਕਿ ਨਹੀਂ?
ਮੰਨ ਕੇ ਵਿਕ ਜਾਂਦਾ ਡਾਕਟਰ, ਮਾਲ ਤਾਂ ਡੇਲੀ ਵਾਂਗੂ ਹੀ ਹੁੰਦਾ ਹੈਗਾ। ਕੋਈ ਕਦੋਂ ਮਰਜ਼ੀ ਆਏ ਡਾਕਟਰ, ਗਾਈਆਂ ਹਰ ਵਕਤ ਖੜੀਆਂ ਹੀ ਹੁੰਦੀਆਂ ਪੰਜ ਛੇ।
ਸਹੀ ਗੱਲ ਆ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੂੰ ਨੇੜੇ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number 9501433579 ਬਈ।
ਠੀਕ ਹੈ ਬਾਈ।
ਹਾਂ ਬਈ। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ। ਇੱਧਰ ਗੱਬਣਾ ਨੇ ਹੈ?
ਹਾਂ, ਇਹ ਡਾਕਟਰ ਗੱਬਣਾ ਵਹਿੜਾਂ ਖੜੀਆਂ ਤਿੰਨ।
ਠੀਕ ਆ ਬਾਈ, ਥੋੜੇ ਥੋੜੇ ਦਿਨ ਲੈਂਦੀਆਂ ਹੋਣਗੀਆਂ ਨਾ?
ਹਾਂ ਹਾਂ ਬਈ।
ਠੀਕ ਆ ਬਾਈ। ਵੀਡੀਓ ਬਾਈ ਕੱਲੀ ਸੂਈ ਵੀ ਦੀ ਪਾਵਾਂਗੇ, ਗੱਬਣਾ ਬਾਈ ਕੋਲੇ ਹਰ ਟਾਈਮ ਹੀ ਹੁੰਦੀਆਂ, ਜਦੋਂ ਮਰਜ਼ੀ ਆ ਜਾਓ।
ਕੱਚੀਆਂ ਵਹਿੜਾਂ ਡਾਕਟਰ ਇੱਕ ਇੱਕ ਦੋ ਦੋ ਦਿਨ ਲੈਂਦੀਆਂ, ਹਰ ਟਾਈਮ ਹੀ ਹੁੰਦੀਆਂ ਹੈਗੀਆਂ, ਕਦੋਂ ਕੋਈ ਮਰਜ਼ੀ ਆ ਜੇ।
ਠੀਕ ਆ ਬਾਈ। ਬਾਈ ਕਿਹੜਾ ਸੂਆ ਸੂਈ ਆ ਵੈੜ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ, ਜੇਰਾ ਬੱਠਲ 'ਚ ਪਈ ਹੈਗੀ।
ਜੇਰਾ ਰੱਖੀ ਬੈਠਾ ਬੱਠਲ 'ਚ ਬਾਈ, ਕੰਪਲੀਟ ਆ। ਬੱਚਾ ਕੀ ਦਿੱਤਾ?
ਵੱਛੀ ਦੇ ਦਿੱਤੀ ਡਾਕਟਰ।
ਵੱਛੀ ਬੜੀ ਚੰਗੀ ਆ ਨਾ?
ਬਹੁਤ ਨਜਾਇਜ਼ ਚੰਗਾ ਬੱਚਾ ਹੈ ਤਾਂ ਡਾਕਟਰ।
ਬਾਈ ਬੱਚਾ ਵੱਛੀ ਦਿੱਤੀ ਆ, ਵੱਛੀ ਦੀ ਕੁਆਲਿਟੀ ਦੇਖੋ, ਫੇਸ ਦੇਖੋ ਹਨਾ, ਬਿਊਟੀ ਚੰਗੀ ਆ ਯਾਰ।
ਬਾਕੀ ਫੇਸ ਦੇਖ ਡਾਕਟਰ ਵੱਛੀ ਦਾ। ਬਾਹਲੀ ਨਜਾਇਜ਼ ਚੰਗੀ ਆ। ਬਾਕੀ ਡਾਕਟਰ ਵੱਛੀ ਵੱਡੀ ਬੁੱਢੀ ਕਿੰਨੀ ਕਹਿੰਦੇ ਉਨੀ ਆ, ਦੇਖ ਲਾ, ਖੁਰਲੀ ਤੋਂ ਹੁਣੀ ਉੱਚੀ ਆ ਡਾਕਟਰ ਵੱਛੀ।
ਸਹੀ ਗੱਲ ਆ, ਕੱਦ ਦੇਖ ਨਾ, ਉੱਤੋਂ ਪੱਧਰ ਖੜਨੀ ਖੁੜਨੀ ਲੈ, ਕਿਆ ਬਾਤ,
ਬਾਕੀ ਡਾਕਟਰ ਹਾਂ, ਬਾਕੀ ਫੇਸ ਫੂਸ ਤੇ ਤਾਹਾਂ ਤੋਂ ਢਾਂਚਾ ਦੇਖ ਡਾਕਟਰ ਵੱਛੀ ਦਾ।
ਕਿਆ ਬਾਤ ਆ ਬਾਈ। ਵੈੜ ਵੀ ਖੈਰ ਬਹੁਤ ਚੰਗੀ ਆ, ਵੱਡੇ ਕੱਦ ਚ ਆ, ਫੁੱਲ ਬਰੀਡ ਆ। ਲੇਵਾ ਦੇਖੋ, ਮਗਰ ਮੂਹਰਲਾ ਲੇਵਾ ਬਾਈ।
ਬਾਕੀ ਡਾਕਟਰ ਲੇਵਾ ਜਮਾ ਫਿੱਟ ਹੈਗਾ, ਕਿਵੇਂ ਬਾਹਰਲੀਆਂ ਗਾਈਆਂ ਦਾ ਹੁੰਦਾਗਾ। ਤੇ ਲੇਵੇ ਦੀ ਚੌੜਾਈ ਚੁੜਾਈ ਤੇ ਲੇਵੇ ਦੀ ਕੁਆਲਿਟੀ ਚੈੱਕ ਕਰਾ ਡਾਕਟਰ, ਕਿੰਨੀ ਚੰਗੀ ਲੱਗੀ ਆ ਬੈੜ ਨੂੰ।
ਸਹੀ ਆ ਬਾਈ। ਲੈ ਕਿਆ ਬਾਤ ਆ ਯਾਰ, ਸਫਾਈ ਬੜੀ ਆ ਲੇਵੇ ਦੀ ਹਨਾ।
ਬਾਕੀ ਡਾਕਟਰ ਦੁੱਧ 27-28 ਕਿਲੋ ਚੋਇਆ ਦੱਸਿਆ ਆਪਾਂ ਕਿੱਥੋਂ ਲਈ ਹੈ ਮਾਲਕਾਂ ਨੇ।
ਓਕੇ,
ਤੇ ਬਾਕੀ ਡਾਕਟਰ ਗਾਹਾਂ ਸੇਵਾ ਕਿੰਨਾ, ਚਲੋ ਆਪਾਂ ਨਹੀਂ ਕਹਿੰਦੇ ਵੀ 27-28 ਕਿਲੋ ਦੇ ਦੂਗੀ।
ਸਹੀ ਆ।
ਕਿਹੜੇ ਹਿਸਾਬ ਨਾਲ ਡਾਕਟਰ ਬੈੜ ਰੰਗ ਢੰਗ ਆ, ਦੁੱਧ ਬੈੜ ਨੂੰ 30 ਕਿਲੋ ਪਾਉਣਾ ਚਾਹੀਦਾ ਹੈਗਾ।
ਹੂੰ ਹੂੰ
ਬਾਕੀ ਡਾਕਟਰ ਕੋਈ ਛੋਟੀ ਨਾ ਮੰਨ ਕੇ ਆਵੇ।
ਪਿੱਛੇ ਤੋਂ ਚੌੜੀ ਚੂੜੀ ਦੇਖੋ, ਫੁੱਲ ਆ ਬਈ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਅਡਰ ਆ, ਕੋਈ ਟੁੱਟਵਾਂ ਲੇਵਾ ਨਹੀਂ, ਕੋਈ ਵਾਧਵਾਂ ਘਟਵਾਂ ਜਾਂ ਨਹੀਂ ਹਨਾ ਬਈ, ਇੱਕੋ ਜਿਹੇ ਥਣ ਪਏ ਆ ਚਾਰੇ।
ਬਾਕੀ ਡਾਕਟਰ ਪਹਿਲਾਂ ਤੂੰ ਕੱਦ ਚੈੱਕ ਕਰਾ ਬੈੜ ਦਾ ਕਿੰਨਾ ਹੈਗਾ, ਉਧਰ ਖੜ ਕੇ ਦਿਖਾ ਦਿੰਦੇ ਡਾਕਟਰ ਕੱਦ।
ਲੈ ਬਈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਬਰਾਬਰ। ਹਾਂ ਬਾਈ ਪਰਲੇ ਪਾਸੇ ਖੜ ਜਾ ਬਾਈ, 6 ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਦੇਖ ਡਾਕਟਰ ਪੂਰਾ ਫੁੱਲ ਸਾਈਜ਼ ਆ ਡਾਕਟਰ, ਪੂਰਾ ਫੁੱਲ ਹੈਗਾ।
ਹਾਂ ਫੁੱਲ ਕੱਦ ਆ ਬਾਈ, ਛੋਟੀ ਨਾ ਮੰਨ। ਪੂਰੇ ਵੱਡੇ ਕੱਦ ਚ ਆ, ਪ੍ਰਿੰਟ ਪ੍ਰੁੰਟ ਪੁਲੀ ਵੀ ਕਰਮ ਵਾਲੀ ਬਾਹਲੀ ਆ, ਥਣ ਹੀ ਬੜਾ ਚੰਗਾ ਲੱਗਿਆ।
ਬਾਕੀ ਡਾਕਟਰ ਵੱਛੀ ਦੇ ਦੰਦਾਂ ਚ ਹੈਗੀ।
ਠੀਕ ਆ।
ਬਾਕੀ ਡਾਕਟਰ ਵੱਛੀ ਦਾ ਫੇਸ ਬਿਊਟੀ ਚੈੱਕ ਕਰਾ ਦੇ। ਜਮਾ ਡਾਕਟਰ ਬੱਛੀਆਂ ਵਾਲੀ ਲੱਗਿਆ ਫੇਸ ਦੇਖ।
ਸਹੀ ਹੈ ਯਾਰ, ਛੋਟਾ ਜਿਹਾ ਫੇਸ ਹੈ ਨਾ।
ਛੋਟਾ ਦੇਖ ਨਸਲ
ਪੂਰੀ ਚੰਗੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ।
ਬਾਕੀ ਡਾਕਟਰ ਇਧਰੋਂ ਪਸਲੀਆਂ ਪੁਸਲੀਆਂ ਵੈੜ ਦੀਆਂ, ਬਾਕੀ ਬਰੀਕੀਆਂ ਵੈੜ ਚ।
ਸਹੀ ਹੈ।
ਪਿੰਡਾ ਵੀ ਡਾਕਟਰ ਜਮਾ ਕਾਗਜ਼ ਵਰਗਾ।
ਕਾਗਜ਼ ਵਰਗਾ ਪਿੰਡਾ, ਸਹੀ ਗੱਲ ਆ।
ਜੇ ਇਹੋ ਜੀ ਵੈੜ ਨੂੰ ਦੁੱਧ ਪਾਊ ਡਾਕਟਰ, ਫਿਰ ਪਾਊ ਵੀ ਕਿਹੜੀ? ਡਾਕਟਰ ਮਟੈਟ ਤਾਂ ਹੈ ਨਹੀਂ ਗੀ।
ਪੁਲੀ ਵੀ ਬਾਹਲੀ ਆ। ਪੁਲੀ ਵੀ ਬਾਹਲੀ ਆ ਕਿ ਨਹੀਂ?
ਪਲੀ ਵੀ ਡਾਕਟਰ ਕੱਦ ਕੁੱਦ ਦੀ ਤਾਹਾਂ ਤੋਂ ਸਟ੍ਰੇਟ ਲੰਬੀ ਲੰਬੀ ਪੂਰੀ ਫੁੱਲ ਆ ਗਈ, ਕਿੰਨੀ ਕਹਦੇ ਉਹਨੀ।
ਸਹੀ ਆ ਬਾਈ। ਅਡਰ ਕਮਾਲ ਦਾ, ਨਾੜ ਦਿਖਾਉਂਦੇ ਆ ਦੁੱਧ ਵਾਲੀ। ਲੈ, ਕੀ ਬਾਤ।
ਬਾਕੀ ਡਾਕਟਰ ਪੂਰਾ ਲੇਵਾ।
ਆ ਦੇਖੋ ਵੱਡੀ ਨਾੜ ਦੇਖੋ ਦੁੱਧ ਵਾਲੀ ਵੇਣ ਕਿ ਨਹੀਂ ਬਈ?
ਤੇ ਬਾਕੀ ਡਾਕਟਰ ਪੂਰਾ ਮੂਹਰੋਂ ਪੱਕੇ ਲੇਵੇ ਦੀ, ਐ ਨੀ ਕੋਈ ਟੁੱਟਮਾ ਜਾਗਾ।
ਲੇਵਾ।
ਆ ਕਿੰਨੇ ਸੂਏ ਮਰਜੀ ਅਗਲਾ ਚੋ ਲੇ, ਲੇਵਾ ਹੀ ਰਹਿਣਾ।
ਥਣਾਂ ਦੀ ਵਿੱਥੀ ਦੇਖੀ ਬਈ, ਗਿੱਠ ਪੈਂਦੀ ਆ ਥਣਾਂ ਚ ਤਾਂ।
ਬਾਕੀ ਡਾਕਟਰ ਐ ਲੱਗਿਆ ਥਣ ਕੇ ਮਿਣ ਕੇ ਲਾਇਆ ਹੁੰਦਾ। ਬਾਕੀ ਡਾਕਟਰ ਮਗਰੋਂ ਲੇਵੇ ਦੀ ਫਿਟਿੰਗ ਚੈੱਕ ਕਰਾ ਦੇ ਬੱਚੀ ਨੂੰ ਲੱਗੀ।
ਕੀ ਬਾਤ ਹੈ ਯਾਰ, ਲੈ।
ਦੇ।
ਬਹੁਤ ਸੋਹਣਾ ਅਡਰ ਹਨਾ, ਫਾੜੀ ਵਾਲਾ ਅਡਰ ਬਈ।
ਇਹਦਾ ਡਾਕਟਰ ਚੋਈ ਵੀ ਆ ਤੜਕੇ। ਜੇ ਨਾ ਚੋਣੀ ਹੁੰਦੀ ਢਿੱਲਾਂ ਢੁੱਲਾਂ ਡਾਕਟਰ ਫਸੀ ਫਿਰਦੀ, ਬੈਠ ਤੋਂ ਬੈਠੇ ਨਹੀਂ ਜਾਂਦੇ, ਇੰਨਾ ਕੁ ਲੇਵਾ ਸੀਗਾ।
ਬਾਈ। ਖੋਲੀਂ ਬਾਈ, ਤੋਰ ਕੇ ਦਿਖਾਈ। ਸੂਈ ਸਵਾਈ, ਬੱਚਾ ਮਗਰ ਵੱਛੀ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਸਾਰੀਆਂ ਗੱਲਾਂ ਓਕੇ ਆ ਬਾਈ।
ਬਾਕੀ ਡਾਕਟਰ ਤੁਰਦੀ ਮੈਂ ਲੱਤਾਂ ਖੋਲ ਖੋਲ ਕੇ ਆ ਵੱਛੀ।
ਸਹੀ ਗੱਲ ਆ, ਤੋਰਾ ਹੀ ਦੱਸ ਦਿੰਦਾ ਦੁੱਧ ਵਾਲੇ ਪਸ਼ੂ ਦਾ ਤਾਂ ਕਿ ਨਹੀਂ ਬਈ?
ਬਾਕੀ ਦੇ ਡਾਕਟਰ ਲੇਵੇ ਦੀ ਚੜਾਈ ਚੜੂਈ। ਡਾਕਟਰ ਮਟੈੜ ਸਤਾਏ ਲੇਵੇ ਨੂੰ ਆਉਣੀ ਨੀ ਗੀ।
ਠੀਕ ਆ।
ਤੇ ਚਵਾਈ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਉਨੀ।
ਸਹੀ ਆ।
ਬਾਕੀ ਇੱਥੋਂ ਡਾਕਟਰ ਲੰਬਾਈ ਲੰਬੂਈ ਚੈੱਕ ਕਰਾ ਦੇ ਵੈੜ ਦੀ। ਖੜਨੀ ਖੁੜਨੀ ਦੇ।
ਸਹੀ ਆ ਬਾਈ।
ਫੇਸ ਫੂਸ ਦੇਖ ਡਾਕਟਰ ਕਿੰਨਾ ਜਮਾ।
ਬਾਹਲੀ ਬਰੀਡ ਹੈ ਯਾਰ ਵੈੜ ਤੇ ਹਨਾ। ਲੈ ਫੇਸ ਦੀ ਬਿਊਟੀ ਦਿਖਾ ਦੇ, ਕਮਾਲ ਦੀ ਆ। ਡੱਬ ਡੁੱਬ ਪੂਰੇ ਚੰਗੇ ਆ ਕਰਮ ਵਾਲੀ ਦੇ। ਲੈ ਕਿਆ ਬਾਤ ਆ। ਇੱਕ ਵਾਰੀ ਹੋਰ ਤੋਰ ਦੀ ਬਾਈ, ਕੋਈ ਚੱਕਰ ਨਹੀਂ। ਪੂਰਾ ਇੱਕ ਨੰਬਰ ਬਰੀਡ ਫੁੱਲ ਆ ਬਾਈ। ਇੱਕ ਗੇੜਾ ਹੋਰ ਦਵਾ।
ਬਾਕੀ ਡਾਕਟਰ ਮੰਨ ਕੇ ਚੱਲ ਇਹ ਜੀ ਡਾਕਟਰ ਵੱਛੀ ਨਿਕਲਦੇ ਨਹੀਂ, ਲੋਕ ਮੁੱਲ ਬਹੁਤ ਕਰਦੇ ਹੈਗੇ। ਆਪਾਂ ਕੋਈ ਮੁੱਲ ਤਾਂ ਬਾਹਲਾ ਕਰਨਾ ਨਹੀਂ ਡਾਕਟਰ, ਜਮਾ ਵੇਚਣ ਵਾਲਾ ਮੁੱਲ ਕਰਨਾ ਹੈਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ। ਮੁੱਲ ਬਾਈ ਕਹਿੰਦਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਮਾਲ ਨਾਲ ਦੀ ਨਾਲ ਸੇਲ ਹੋ ਜਾਂਦਾ ਹੈਗਾ। ਵੈੜ ਚੰਗੀ ਆ, ਥਣ ਲੇਵਾ ਕਿਸੇ ਪਾਸੇ ਕੋਈ ਘਾਟ ਨਹੀਂ, ਫੁੱਲ ਕੱਦ ਫੁੱਲ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਇੰਨੀ ਕੁ ਹੈਗੀ। ਲੈ।
ਲੈ।
ਆ ਮੈਂ ਇੱਥੇ ਹੀ ਬੈਠਾ ਰਿਹਾ, ਕੁਛ ਨਹੀਂ ਕਹਿਣਾ ਕਰਨਾ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬਾਕੀ ਲੇਵਾ ਲੂਵਾ ਡਾਕਟਰ ਇੰਨਾ ਕੁ ਚੰਗਾ ਲੱਗਿਆ ਹੈਗਾ, ਬਹੁਤ ਨਜਾਇਜ਼ ਚੰਗਾ ਅਡਰ ਆ ਵੱਛੀ ਦਾ।
ਚਮਕ ਚਮਕੀ ਬਾਹਲੀ ਆ ਕਰਮ ਵਾਲੀ ਤੇ ਹਨਾ।
ਬਾਕੀ ਡਾਕਟਰ ਸੰਭੀ ਪਲੀ ਵੀ ਹੈ ਨਾ। ਬਾਕੀ ਬਰੀਕੀ ਬਾਹਲੀ ਹੈਗੀ ਵੱਛੀ ਚ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਹੋਊ। ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਮੁੱਲ ਪਹਿਲਾਂ ਵੀ ਖੈਰ ਜਾਇਜ਼ ਹੀ ਹੁੰਦੇ ਆ। ਬਾਕੀ ਬੱਚਾ ਵੀ ਵੱਛੀ ਆ, ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਇਹਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ। ਲੇਵਾ ਦੇ, ਫਿਟਿੰਗ ਬਾਹਲੀ ਤਕੜੀ ਆ ਨਾ ਲੇਵੇ ਦੀ।
ਫਿਟਿੰਗ ਦਾ ਡਾਕਟਰ ਬਾਹਲੀ ਨਹੀਂ ਹੈ, ਫਿੱਟ ਵਾਲਾ ਡਾਕਟਰ ਅਡਰ ਵੱਛੀ ਦਾ।
ਲੈ।
ਦੇ।
ਕਿਆ ਬਾਤ ਆ ਬਾਈ, ਫਿਟਿੰਗ ਚੈੱਕ ਕਰ ਕਰਮ ਵਾਲੀ ਦੀ, ਇੱਕ ਨੰਬਰ।
ਲੈ ਡਾਕਟਰ ਸੀਲ ਠੰਡੀ ਲੈ। ਕਿਵੇਂ ਮਰਜ਼ੀ ਬੈਠਾ ਰਹਿ, ਕਹਿਣਾ ਕਰਨਾ ਤਾਂ ਜੰਮੇ ਨਹੀਂ ਕਰਮ ਵਾਲੇ ਨੇ ਕੁਛ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ, ਧਾਰਾਂ ਮਾਰ ਦੇ ਬਾਈ।
ਆ ਬਾਲਟੀ।
ਲੈ ਬਾਈ, ਮਾਰ ਦੇ ਧਾਰਾਂ।
ਬਾਕੀ ਡਾਕਟਰ ਸੀਲ ਠੰਡੀ ਤਾਂ ਇੰਨੀ ਕੁ ਆ ਗਈ। ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਲੈ।
ਠੀਕ ਆ, ਆਈਂ ਬਹਿ ਜਾ ਹਨਾ।
ਚਵਾਈ ਚੈੱਕ ਕਰਾ
ਬਹੁਤ ਚੰਗਾ ਚੋਣ ਆ ਬਾਈ ਹਨਾ, ਮੋਟੀ ਮੋਟੀ ਚਵਾਈ ਆ, ਜਮਾ ਬੌਲਾ ਹਨਾ।
ਜਮਾ ਡਾਕਟਰ ਖੱਟਾ ਬੋਲਾ ਹੋਇਆ, ਰਾਤ ਦੀ ਸੂਈ ਹੈਗੀ। ਤੇ ਦੇਖ ਡਾਕਟਰ ਚਵਾਈ ਦੇਖ ਕਿੰਨੀ ਚੰਗੀ ਲੱਗੀ ਆ।
ਬੋਲਾ ਚੰਗਾ ਚੋਣ ਲੱਗਿਆ ਬਾਈ, ਮੈਂ ਕਹਿੰਦਾ ਗੰਨੇ ਵਰਗੀ ਧਾਰ ਆ।
ਖੜਕਾ ਸੁਣਦਾ ਉਹ ਡਾਕਟਰ ਵੀਡੀਓ 'ਚ।
ਫੁੱਲ ਖੜਕਾ ਸੁਣਦਾ ਚਵਾਈ ਦਾ। ਮਗਰਲੇ ਥਣਾਂ ਚੋਂ ਦੇਖੋ ਬਾਈ, ਲੈ ਚਵਾਈ, ਕਿਆ ਬਾਤ ਆ, ਇੱਕੋ ਜੀ ਚਵਾਈ ਆ ਹਨਾ।
ਦੱਸਦੇ ਆ ਡਾਕਟਰ ਵੀ ਚਵਾਈ ਤਾਂ ਲੱਗੀ ਆ ਜੀ।
ਜਿਵੇਂ ਮਰਜ਼ੀ ਚੋਈ ਚੱਲ, ਠੰਡੀ ਸੀਲ ਫੁੱਲ। ਕਿੰਨੀਆਂ ਕੁ ਧਾਰਾਂ ਮਾਰੀਆਂ ਲੈ, ਜਮਾ ਬਾਈ ਬੌਲੇ ਹੀ ਆ। ਤੇ ਥਣ ਇੱਕ ਨੰਬਰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਬਾਕੀ ਡਾਕਟਰ ਕੋਈ ਛੋਟੀ ਨਾ ਮੰਨੇ, ਕੱਦ ਵਜਨ ਚੈੱਕ ਕਰਾ ਦੇ, ਦੇਖ ਵੈੜ ਦਾ।
ਕੱਦ ਫੁੱਲ ਆ ਲੈ,
ਫੁੱਲ ਕੱਦ ਆ ਤੇ ਬਰੀਡ ਬਰੂਡ ਪੂਰੀ ਫੁੱਲ ਆ ਤੇ ਲੰਬਾਈ ਲੰਬੂਈ ਬਹੁਤ ਆ ਵੱਛੀ ਦੀ।
ਸਹੀ ਗੱਲ ਆ ਬਾਈ।
ਤੇ ਲੇਵੇ ਦਾ ਡਾਕਟਰ ਕੋਈ ਲੇਖਾ ਹੀ ਨਹੀਂਗਾ।
ਕਿਆ ਬਾਤ ਆ, ਫਿਟਿੰਗ ਬਾਹਲੀ ਤਕੜੀ ਆ ਕਰਮਾਂ ਦੀ।
ਚੜਾਈ ਵੀ ਡਾਕਟਰ ਬਾਹਲੀ ਨਜਾਇਜ਼ ਆ ਲੇਵੇ ਦੀ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।